ਤਾਂ ਚਾਹ ਦੇ ਕੱਪ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ ਹੈ। ਜੀ ਹਾਂ, ਇੱਕੋ ਪਰਿਵਾਰ ਦੇ ਤਿੰਨ ਜੀ ਚਾਹ ਪੀਣ ਤੋਂ ਬਾਅਦ ਮੌਤ ਦੇ ਮੂੰਹ ਵਿੱਚ ਜਾ ਪਏ ਨੇ, ਜਦਕਿ ਤਿੰਨ ਹੋਰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਏ ਗਏ ਨੇ। ਦਰਅਸਲ ਪਰਿਵਾਰ ਨੇ ਇਕੱਠਿਆਂ ਚਾਹ ਬਣਾਈ, ਚਾਹ ਪੀਤੀ ਅਤੇ ਇਸ ਤੋਂ ਬਾਅਦ ਪੂਰੇ ਪਰਿਵਾਰ ਦੀ ਤਬੀਅਤ ਖਰਾਬ ਹੋ ਗਈ। ਜ਼ਹਿਰੀਲੀ ਚਾਹ ਪੀਣ ਨਾਲ ਇੱਕੋ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ। ਇਹਨਾਂ ਵਿੱਚ ਸੱਸ, ਨੂੰਹ ਅਤੇ ਪੋਤਾ ਸ਼ਾਮਿਲ ਨੇ। ਉਧਰ ਤਬੀਅਤ ਵਿਗੜਨ ਤੋਂ ਬਾਅਦ ਸਾਰਿਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਕਿ ਤਿੰਨ ਲੋਕਾਂ ਦੀ ਤਾਂ ਜਾਨ ਚਲੀ ਗਈ, ਉੱਥੇ ਹੀ ਤਿੰਨ ਲੋਕ ਗੰਭੀਰ ਹਾਲਤ ਵਿੱਚ ਭਰਤੀ ਨੇ, ਜਿਨ੍ਹਾਂ ਦਾ ਕਿ ਇਲਾਜ ਜਾਰੀ ਹੈ। ਦਰਅਸਲ ਇਹ ਪੂਰਾ ਮਾਮਲਾ ਚਾਹ ਵਿੱਚ ਚਾਹ ਪੱਤੀ ਦੀ ਥਾਂ ਫਸਲਾਂ ਤੇ ਛਿੜਕਣ ਵਾਲਾ ਕੈਮੀਕਲ ਪਾਉਣ ਕਾਰਨ ਵਾਪਰਿਆ। ਤਾਂ ਇਹ ਹੈਰਾਨ ਕਰ ਦੇਣ ਵਾਲੀ ਘਟਨਾ ਰਾਜਸਥਾਨ ਦੇ ਬਾਂਸਵਾੜਾ 'ਚ ਵਾਪਰੀ ਹੈ, ਜਿੱਥੇ ਕਿ ਜ਼ਹਿਰੀਲੀ ਚਾਹ ਪੀਣ ਨਾਲ ਛੇ ਵਿਅਕਤੀਆਂ ਵਿੱਚੋਂ ਤਿੰਨ ਦੀ ਮੌਤ ਹੋ ਗਈ। ਦਰਅਸਲ ਬਾਂਸਵਾੜਾ ਦੇ ਪਿੰਡ ਨਲਦਾ 'ਚ ਦੁਪਹਿਰੇ ਚਾਹ ਪੀਣ ਤੋਂ ਬਾਅਦ ਇੱਕ ਹੀ ਪਰਿਵਾਰ ਦੇ ਛੇ ਲੋਕਾਂ ਨੂੰ ਉਲਟੀਆਂ ਤੇ ਦਸਤ ਹੋਣ ਲੱਗੇ, ਜਿਸ ਤੋਂ ਬਾਅਦ ਇਹ ਸਾਰੇ ਬੇਹੋਸ਼ ਹੋ ਗਏ। ਉਧਰ ਉਹਨਾਂ ਦੀ ਹਾਲਤ ਦੇਖ ਕੇ ਪਰਿਵਾਰ ਦੇ ਦੂਜੇ ਮੈਂਬਰ ਡਰ ਗਏ, ਜਿਸ ਤੋਂ ਬਾਅਦ ਪਰਿਵਾਰ ਨੇ ਇਹਨਾਂ ਸਭ ਨੂੰ ਤੁਰੰਤ ਹਸਪਤਾਲ ਲਿਆਂਦਾ, ਜਿੱਥੇ ਕਿ ਇਲਾਜ ਦੌਰਾਨ ਸੱਠ ਸਾਲਾ ਦਾਦੀ ਦਰਿਆ, ਉਸ ਦੇ ਦਸ ਸਾਲਾ ਪੋਤੇ ਅਕਸ਼ੇ ਅਤੇ ਉਣੰਜਾ ਸਾਲਾਂ ਦੀ ਨੂੰਹ ਚੰਦਾ ਨੇ ਦਮ ਤੋੜ ਦਿੱਤਾ ਹੈ।
हमारे आबापुरा तहसील के नलदा गांव गांव का मामला है। और परिवार के एक किसी सदस्य ने चाय बनाने के चक्कर में कोई पॉइजनिंग की दवाई डाल दी इसमें, अ, टी सम, चाय पत्ती समझ करके, और उस चाय पीने से छह आदमी बीमार हुए एक ही परिवार के, और छह में से तीन की डेथ होगी। तीन का उपचार उदयपुर के अंदर चल रहा है। उनकी हालात खतरे से बाहर बताई जा रही है और हमने <clears throat> सम्मान्य जिला कलेक्टर महोदय से भी बात की है और अभी अ, तहसीलदार आबापुरा नलदा में चले गए हैं और इस पूरे परिवार को सहायता कोष से सहायता राशि दिलाई जाएगी। वो मांग भी हमने कर ली है और कल तक दो तीन दिन में उसकी भरपाई कराई जाएगी।
ਉਧਰ ਇੱਕੋ ਹੀ ਪਰਿਵਾਰ ਦੇ ਤਿੰਨ ਵਿਅਕਤੀਆਂ ਦੀ ਮੌਤ ਦੀ ਖਬਰ ਦੇ ਨਾਲ ਪਿੰਡ 'ਚ ਸੋਗ ਦੀ ਲਹਿਰ ਹੈ। ਪੁਲਿਸ ਨੇ ਤਿੰਨਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਮੁਤਾਬਕ ਪਰਿਵਾਰ ਨੇ ਚਾਹ ਪੱਤੀ ਥਾਂ ਫਸਲਾਂ ਨੂੰ ਛਿੜਕਣ ਵਾਲੀ ਦਵਾਈ ਚਾਹ ਵਿੱਚ ਪਾ ਦਿੱਤੀ, ਜਿਸ ਕਾਰਨ ਸਾਰਿਆਂ ਦੀ ਹਾਲਤ ਖਰਾਬ ਹੋ ਗਈ।
आंबापुरा थाना क्षेत्र में नालदा गांव है, जहां पर एक परिवार के ही छह लोग चाय में चाय पत्ती की जगह बाय मिस्टेक कोई एक एंटी फंगल केमिकल है जो खेती में इस्तेमाल होता है, उसको भूल से डाल दिया, जिससे कि सबकी तबीयत खराब हो गई, जिसमें छह जन में से एक छोटा बच्चा भी है। सबको अस्पताल में भर्ती कराया गया।
इसमें से बच्चे की और दो महिलाओं की मौत हो चुकी है और कुछ एफ एस एल टीम द्वारा मौके से जो चाय बनाने की सामग्री है उसको जब्त किया गया, जिसकी बाकायदा एफ एस एल कराई जा करके जैसी भी बात आएगी वैसी कार्रवाई की जाएगी।
तीन लोग और सर, उनकी क्या स्थिति है सर?
जो बाकी तीन लोग अभी भर्ती हैं, कुछ बातें तो कर रहे हैं <clears throat> लेकिन अभी अंडर ऑब्जर्वेशन है।
ਤਾਂ ਇਹ ਬੇਹੱਦ ਹੈਰਾਨ ਅਤੇ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਵਾਪਰਿਆ ਹੈ, ਜਿੱਥੇ ਕਿ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਚਾਹ ਪੀਣ ਦੇ ਨਾਲ ਮੌਤ ਹੋ ਗਈ ਹੈ। ਦਰਅਸਲ ਇਹ ਚਾਹ ਜ਼ਹਿ\ਰੀਲੀ ਚਾਹ ਸੀ, ਜਿਸ ਵਿੱਚ ਘਰ ਦੇ ਪਰਿਵਾਰਕ ਜੀਆਂ ਵੱਲੋਂ ਚਾਹ ਪੱਤੀ ਦੀ ਥਾਂ ਤੇ ਭੁਲੇਖੇ ਦੇ ਨਾਲ ਫਸਲਾਂ ਤੇ ਛਿੜਕਣ ਵਾਲੀ ਦਵਾਈ ਪਾ ਦਿੱਤੀ ਗਈ, ਜਿਸ ਤੋਂ ਬਾਅਦ ਜਿਵੇਂ ਹੀ ਪਰਿਵਾਰ ਨੇ ਚਾਹ ਪੀਤੀ ਤਾਂ ਸਾਰਿਆਂ ਦੀ ਸਿਹਤ ਖਰਾਬ ਹੋ ਗਈ। ਇਸ ਤੋਂ ਬਾਅਦ ਛੇ ਲੋਕਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਦਾਦੀ, ਪੋਤੇ ਅਤੇ ਉਸ ਦੀ ਨੂੰਹ ਨੇ ਹਸਪਤਾਲ 'ਚ ਇਲਾਜ ਦੌਰਾਨ ਦਮ ਤੋੜ ਦਿੱਤਾ ਹੈ। Bureau report, Central Punjab T V.